ਅੱਜ ਪੂਰੇ ਭਾਰਤ 'ਚ ਕਰਵਾ ਚੌਥ ਦਾ ਤਿਉਹਾਰ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਹਿੰਦੂ ਧਰਮ ਵਿੱਚ ਇਹ ਦਿਨ ਵਿਆਹੁਤਾ ਔਰਤਾਂ ਲਈ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਦਿਨ ਸੁਹਾਗਣ ਔਰਤਾਂ 16 ਸ਼ਿੰਗਾਰ ਕਰਕੇ ਆਪਣੇ ਪਤੀ ਦੀ ਲੰਬੀ ਉਮਰ, ਚੰਗੀ ਸਿਹਤ ਅਤੇ ਸੁਖੀ ਵਿਆਹੁਤਾ ਜੀਵਨ ਦੀ ਕਾਮਨਾ ਕਰਦੀਆਂ ਹਨ। ਕਰਵਾ ਚੌਥ ਸਿਰਫ ਵਰਤ ਹੀ ਨਹੀਂ, ਸਗੋਂ ਪਤੀ ਪਤਨੀ ਦੇ ਪਿਆਰ ਅਤੇ ਸਮਰਪਣ ਦਾ ਪ੍ਰਤੀਕ ਵੀ ਹੈ। ਇਸ ਮੌਕੇ ਸੁਹਾਗਣਾਂ ਦਾ ਕਹਿਣਾ ਹੈ ਕਿ ਇਸ ਤਿਉਹਾਰ ਤੇ ਉਹ ਸਵੇਰ ਤੋਂ ਭੁੱਖੇ ਪਿਆਸੇ ਰਹਿਣ ਤੋਂ ਬਾਅਦ ਸ਼ਾਮ ਸਮੇਂ ਮੰਦਿਰ ਵਿੱਚ ਜਾ ਕੇ ਪੂਜਾ ਅਰਚਨਾ ਕਰਦੀਆਂ ਹਨ ਤੇ ਥਾਲੀਆਂ ਦਾ ਆਦਾਨ ਪ੍ਰਦਾਨ ਕਰਨ ਤੋਂ ਬਾਅਦ ਕਥਾ ਸੁਣਦੀਆਂ ਹਨ ਤੇ ਰਾਤ ਸਮੇਂ ਚੰਦਰਮਾ ਨੂੰ ਅਰਘ ਦੇਣ ਤੋਂ ਬਾਅਦ ਹੀ ਆਪਣਾ ਵਰਤ ਖੋਲ੍ਹਦੀਆਂ ਹਨ। ਉਨ੍ਹਾਂ ਕਿਹਾ ਕਿ ਇਹ ਤਿਉਹਾਰ ਉਹ ਆਪਣੇ ਪਤੀ ਦੀ ਲੰਬੀ ਉਮਰ ਲਈ ਰੱਖਦੀਆਂ ਹਨ। ਉਨ੍ਹਾਂ ਆਖਿਆ ਕਿ ਸੁਹਾਗਣਾਂ ਇਸ ਵਰਤ ਦਾ ਪੂਰਾ ਸਾਲ ਬੇਸਬਰੀ ਨਾਲ ਇੰਤਜ਼ਾਰ ਕਰਦੀਆਂ ਹਨ ਤੇ ਇਹ ਤਿਉਹਾਰ ਉਹਨਾਂ ਦਾ ਮਨਭਾਉਂਦਾ ਤਿਉਹਾਰ ਹੈ।
ਮੈਂ ਨੇਹਾ ਓਰੀ, ਵਾਰਡ ਨੰਬਰ 49 ਦੀ ਕਾਉਂਸਲਰ। ਅੱਜ ਅਸੀਂ ਇੱਥੇ ਸਾਰੇ ਬਹੁਤ ਹੀ ਪਵਿੱਤਰ ਦਿਨ ਤੇ ਇਕੱਠੇ ਹੋਏ ਹਾਂ, ਜੋ ਕਿ ਸਾਡਾ ਕਰਵਾ ਚੌਥ ਦਾ ਵਰਤ ਹੈ। ਇਹ ਵਰਤ ਸਾਡੇ ਇਸਤਰੀਆਂ ਦੇ ਵਿੱਚ ਬਹੁਤ ਹੀ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਤੇ ਇਸ ਦਿਨ ਅੱਜ ਅਸੀਂ ਇਹ ਅੱਗੇ ਵੀ ਸਾਡੇ ਪਾਰਕ ਦੇ ਵਿੱਚ ਇੱਦਾਂ ਹੀ ਸਾਰੇ ਇਕੱਤਰਿਤ ਹੋ ਕੇ ਇਸ ਦਿਨ ਨੂੰ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾਂਦਾ ਹੈ ਤੇ ਤੁਸੀਂ ਵੀ ਦੇਖ ਰਹੇ ਹੋ ਕਿ ਕਿੰਨੀ ਵਧੀਆ ਰੌਣਕ ਲੱਗੀ ਹੋਈ ਹੈ। ਇਹ ਮੈਂ ਆਪਣੇ ਜਿਹੜੇ ਵੀ ਕਮੇਟੀ ਮੈਂਬਰ ਨੇ, ਮੈਂ ਉਹਨਾਂ ਦਾ ਕਮੇਟੀ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬਹੁਤ ਹੀ ਅੱਛਾ ਇੰਤਜ਼ਾਮ ਕੀਤਾ ਨੇ ਔਰ ਸਾਰੇ ਅੱਜ ਇਕੱਠੇ ਹੋ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਅੱਜ ਕਥਾ ਕਰਕੇ ਭਗਵਾਨ ਜੀ ਦਾ ਆਦਰ ਸਤਿਕਾਰ ਦੇ ਨਾਲ ਬੜਾ ਹੀ ਆਸ਼ੀਰਵਾਦ ਦਿੱਤਾ ਨੇ। ਮੈਂ ਇੱਦਾਂ ਹੀ ਕੋਸ਼ਿਸ਼ ਕਰਾਂਗੀ ਅੱਗੇ ਵੀ ਅਸੀਂ ਇੱਦਾਂ ਹੀ ਵਧੀਆ ਤੋਂ ਵਧੀਆ ਤਰੀਕੇ ਨਾਲ ਕਰਵਾ ਸਕੀਏ। ਸਾਡੇ ਜਿਹੜਾ ਤਿਉਹਾਰ ਹੈ, ਇਹਦੀ ਕਿੰਨੀ ਪਵਿੱਤਰਤਾ ਹੈ ਔਰ ਕਿੰਨਾ ਹੀ ਉਤਸ਼ਾਹ ਦੇ ਨਾਲ ਲੇਡੀਜ਼ ਦੇ ਵਿੱਚ ਮਨਾਏ ਜਾਂਦੇ ਨੇ। ਔਰ ਇਸ ਵਰਤ ਦੇ ਵਿੱਚ ਕਿ ਇਹ ਬਹੁਤ ਹੀ ਮਤਲਬ ਕਿ ਆਪਾਂ ਆਪਣੇ ਘਰ ਦੀ, ਆਪਣੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਮੰਗਦੇ ਹਾਂ। ਇਹੀ ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਸ ਤਿਉਹਾਰ ਦਾ ਬਹੁਤ ਹੀ ਪਵਿੱਤਰਤਾ ਔਰ ਬਹੁਤ ਹੀ ਇੰਪੋਰਟੈਂਸ ਹੈ।
Hello, happy Karva Chauth to all the beautiful ladies. ਇਹ ਆਪਾਂ ਆਪਣੇ ਪਤੀ ਲਈ, ਉਹਦੀ ਲੰਬੀ ਉਮਰ ਲਈ ਰੱਖਦੇ ਆ ਵਰਤ ਤੇ ਅਸੀਂ ਚਾਂਦ ਨੂੰ ਅਰਘ ਜ਼ਰੂਰ ਦਿੰਦੇ ਆ ਇਸ ਵਰਤ ਦੇ ਵਿੱਚ। ਸਾਰੀ ਲੇਡੀਜ਼ ਨੂੰ ਸਦਾ ਸੁਹਾਗਣ ਰਹੋ। Thank you so much.
ਅਸੀਂ ਆਦਰਸ਼ ਨਗਰ ਦੇ ਸਾਰੇ ਹੀ ਰੈਜ਼ੀਡੈਂਟਸ ਆਪਣੇ ਟੈਂਕੀ ਵਾਲੇ ਪਾਰਕ ਵਿੱਚ ਕਰਵਾ ਚੌਥ ਦਾ ਤਿਉਹਾਰ ਮਨਾ ਰਹੇ ਹਾਂ ਔਰ ਬਹੁਤ ਰੌਣਕ ਲੱਗੀ ਹੈ, ਜਿਹਦੇ ਵਿੱਚ ਅਸੀਂ ਆਪਣੇ ਕੌਂਸਲਰ ਨੇਹਾ ਮੈਡਮ ਦੇ ਨਾਲ ਖੜੇ ਹਾਂ। ਸਾਰੇ ਹੀ ਮੈਂਬਰਸ ਨੇ ਬਹੁਤ ਅੱਛਾ ਸਾਥ ਦਿੱਤਾ ਹੈ ਔਰ ਉਹਨਾਂ ਨੇ ਅੱਜ ਕਰਵਾ ਚੌਥ ਦੇ ਜਿਹੜੇ ਵਰਤ ਦੀ ਕਥਾ ਕਰਵਾਈ ਹੈ, ਬਹੁਤ ਅੱਛੀ ਕਰਵਾਈ ਹੈ ਔਰ ਅਸੀਂ ਗੌਰਜਾ ਮਾਤਾ ਦਾ ਧਿਆਨ ਕੀਤਾ, ਥਾਲੀ ਵਟਾਈ, ਸਾਰੇ ਹੀ ਬਹੁਤ ਖੂਬਸੂਰਤ ਆਪਣੇ ਪੋਸ਼ਾਕਾਂ ਪਾ ਕੇ ਆਏ ਹੈ ਔਰ ਸਭ ਆਪਣੇ 16 ਸ਼ਿੰਗਾਰ ਕਰਕੇ ਆਏ ਹੈ। ਮੈਂ ਚਾਹੁੰਦੀ ਹਾਂ ਕਿ ਪਰਮਾਤਮਾ ਇਸੇ ਤਰ੍ਹਾਂ ਸਾਨੂੰ ਖੁਸ਼ੀਆਂ ਦੇਵੇ ਔਰ ਅਸੀਂ ਸਾਰੇ ਹੀ ਕਰਵਾ ਚੌਥ ਦਾ ਵਰਤ ਇਸੇ ਧੂਮਧਾਮ ਨਾਲ ਆਪਣੇ ਪਾਰਕ ਵਿੱਚ ਹਮੇਸ਼ਾ ਮਨਾਈਏ।
ਇਹ ਆਪਣੇ ਪਤੀ ਦੀ ਸੁੱਖ ਸ਼ਾਂਤੀ ਲਈ, ਲੰਬੀ ਉਮਰ ਲਈ, ਤਾਂ ਕਿ ਉਹ ਬਹੁਤ ਅੱਛੀ ਆਪਣੀ ਆਯੂ ਭੋਗਣ ਔਰ ਸਾਨੂੰ ਸਾਰੇ ਸੁੱਖ ਸੁਵਿਧਾਵਾਂ ਦੇਣ। ਉਹ ਜ਼ਿਆਦਾ ਤੋਂ ਜ਼ਿਆਦਾ ਲੰਬੀ ਆਯੂ ਉਹਨਾਂ ਦੀ ਹੋਏ ਔਰ ਅਸੀਂ ਉਹਨਾਂ ਦੇ ਨਾਲ ਹਮੇਸ਼ਾ ਸਾਥ ਰਹੀਏ।
ਇਸ ਤੋਂ ਇਲਾਵਾ ਡਿਵਾਈਨ ਐਂਜਲਸ ਵੈਲਫੇਅਰ ਸੁਸਾਇਟੀ ਫਗਵਾੜਾ ਦੀ ਸਮੂਹ ਮਹਿਲਾਵਾਂ ਵੱਲੋਂ ਪ੍ਰਧਾਨ ਨਵਿਤਾ ਛਾਬੜਾ ਦੀ ਅਗਵਾਈ ਹੇਠ ਕਰਵਾ ਚੌਥ ਦਾ ਪਵਿੱਤਰ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਪ੍ਰਸਿੱਧ ਸਮਾਜ ਸੇਵਿਕਾ ਮੈਡਮ ਅਨੀਤਾ ਸੋਮ ਪ੍ਰਕਾਸ਼ ਅਤੇ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਦੀ ਪਤਨੀ ਸ਼੍ਰੀਮਤੀ ਸਰਬਜੀਤ ਕੌਰ ਧਾਲੀਵਾਲ ਨੇ ਸ਼ਿਰਕਤ ਕੀਤੀ। ਇਸ ਦੌਰਾਨ ਜਿੱਥੇ ਵੱਖ-ਵੱਖ ਪ੍ਰਕਾਰ ਦੀਆਂ ਖੇਡਾਂ ਕਰਵਾਈਆਂ ਗਈਆਂ, ਉੱਥੇ ਹੀ ਸਮੂਹ ਮਹਿਲਾਵਾਂ ਨੇ ਨੱਚ ਟੱਪ ਕੇ ਇਸ ਤਿਉਹਾਰ ਨੂੰ ਬੜੇ ਹੀ ਚਾਵਾਂ ਨਾਲ ਮਨਾਇਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਕਰਵਾ ਚੌਥ ਦੇ ਤਿਉਹਾਰ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ, ਉੱਥੇ ਹੀ ਉਨ੍ਹਾਂ ਕਰਵਾ ਚੌਥ ਦੇ ਇਤਿਹਾਸ ਬਾਰੇ ਵੀ ਜਾਣੂ ਕਰਵਾਇਆ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਅਸੀਂ ਹਰ ਤਿਉਹਾਰ ਨੂੰ ਬੜੇ ਹੀ ਚਾਵਾਂ ਨਾਲ ਮਨਾਉਂਦੇ ਹਾਂ ਤੇ ਅੱਜ ਸੁਹਾਗਣਾ ਦੇ ਲਈ ਬੜਾ ਹੀ ਪਵਿੱਤਰ ਦਿਨ ਹੁੰਦਾ ਹੈ। ਅੱਜ ਦੇ ਦਿਨ ਸਾਰੀਆਂ ਹੀ ਕੁੜੀਆਂ, ਲੇਡੀਜ਼ ਸਭ ਸੱਜ ਵੱਜ ਕੇ, 16 ਸਿੰਗਾਰ ਕਰਕੇ, ਇਕੱਠੀਆਂ ਹੋ ਕੇ ਇੱਕ ਦੂਜੇ ਦੇ ਨਾਲ ਚਾਅ ਨਾਲ ਮਿਲਦੀਆਂ ਹਨ, ਹੱਸਦੀਆਂ ਹਨ, ਖੇਡਦੀਆਂ ਹਨ ਤੇ ਆਪਣੇ ਪਤੀਆਂ ਦੀ ਗੱਲਾਂ ਸਾਂਝੀਆਂ ਕਰਦੀਆਂ ਹਨ ਤੇ ਇਸ ਦਿਨ ਗਣੇਸ਼ ਜੀ ਤੇ ਪਾਰਵਤੀ ਜੀ ਦੇ ਅੱਗੇ ਸਪੈਸ਼ਲ ਪ੍ਰੇਅਰ ਕਰਦੀਆਂ ਹਨ ਕਿ ਉਹਨਾਂ ਦੇ ਪਤੀ ਦੀ ਉਮਰ ਦੀ ਲੰਬੀ ਉਮਰ ਦੇ ਵਾਸਤੇ ਪ੍ਰਾਰਥਨਾ ਕਰਦੀਆਂ ਹਨ। ਅਸੀਂ ਸਾਰੀਆਂ ਵੀ ਅੱਜ ਇਕੱਠੀਆਂ ਹੋਈਆਂ, ਡਿਵਾਈਨ ਐਂਜਲਸ ਦੀਆਂ ਮੈਂਬਰਸ ਸਾਰੀਆਂ ਇਕੱਠੀਆਂ ਹੋ ਕੇ, ਨਾਲੇ ਪਹਿਲਾਂ ਤਾਂ ਅਸੀਂ ਤੰਬੋਲਾ ਖੇਲਿਆ, ਫਨ ਗੇਮਸ ਖੇਲੀਆਂ, ਐਕਟੀਵਿਟੀ ਗੇਮਸ ਖੇਲੀਆਂ। ਉਸ ਤੋਂ ਬਾਅਦ ਅਸੀਂ ਸਾਰੇ ਮਿਲ ਜੁਲ ਕੇ ਆਪਣੇ ਪਤੀਆਂ ਦੀ ਲੰਬੀ ਉਮਰ ਦੇ ਲਈ ਪ੍ਰੇਅਰ ਕਰਾਂਗੇ। ਆਸ਼ਾ ਕਰਦੀ ਹਾਂ ਕਿ ਸਾਰੀਆਂ ਹੀ ਔਰਤਾਂ ਸਦਾ ਹੀ ਸੁਭਾਗਿਆਵਤੀ ਭਵ ਰਹਿਣ ਔਰ ਸਦਾ ਹੀ ਆਪਣੇ ਪਤੀ ਦੇ ਨਾਲ ਆਨੰਦ ਮਾਣਨ। Thank you ਜੀ।
ਇਸੇ ਤਰ੍ਹਾਂ ਹੀ ਰਜੈਂਸੀ ਟਾਊਨ ਵਿਖੇ ਵੀ ਮਹਿਲਾਵਾਂ ਵੱਲੋਂ ਕਰਵਾ ਚੌਥ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੁਹਾਗਣਾਂ ਨੇ ਹਿੱਸਾ ਲਿਆ। ਇਸ ਦੌਰਾਨ ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਖੇਡਾਂ ਕਰਵਾਈਆਂ ਗਈਆਂ, ਉੱਥੇ ਹੀ ਕਰਵਾ ਕੁਈਨ ਦਾ ਤਾਜ ਨੀਰੂ ਬੇਦੀ ਦੇ ਸਿਰ ਸਜਿਆ, ਜਦਕਿ ਪਲਵੀ ਢੀਂਗਰਾ ਉਪ ਜੇਤੂ ਚੁਣੀ ਗਈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮਹਿਲਾਵਾਂ ਨੇ ਹਿੱਸਾ ਲਿਆ।